ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਥਾਰਾ ਗੱਲਾਂ ਕਾ ਗਲਾਕੜ ਲਾਡਾ ਪੁਆਧੀ ਔਰ ਇਸ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਔਰ ਬਰੈਂਪਟਨ ਟੋਰਾਂਟੋ ਤੇ ਤੁਹਾਨੂੰ ਅੱਜ ਦਾ ਰੇਡੀਓ ਪ੍ਰੋਗਰਾਮ ਜਿਹੜਾ ਸੁਣਾਵਾਂਗਾ, ਇਸਕੇ ਵਿੱਚ ਮੈਂ ਅੱਜ ਕੀ ਪਹਿਲੀ ਬੜੀ ਖਬਰ ਵੀਰ, ਯੋ ਕੇਜਰੀਵਾਲ ਜੇਲ੍ਹ ਤੇ ਛੱਡ ਤੇ ਇਹਨਾਂ ਨੇ। ਔਰ ਜੇਲ੍ਹ ਤੇ ਛੱਡਣ ਤੇ ਬਾਅਦ ਵੀਰ ਪੰਜਾਬ ਕੇ ਕਈ ਕੈਬਨਿਟ ਮੰਤਰੀਆਂ ਗੈਲ ਕੇਜਰੀਵਾਲ ਨੇ ਕਰੀ ਮੁਲਾਕਾਤ। ਔਰ ਯੋ ਕਹਿ ਲੋ ਵੀਰ, ਸੁਪਰੀਮ ਕੋਰਟ ਕੇ ਹੁਕਮਾਂ ਕੇ ਮੁਤਾਬਕ ਤਿਹਾੜ ਜੇਲ੍ਹ ਤੇ ਰਿਹਾ ਹੋਣ ਤੇ ਬਾਅਦ ਇਹ ਦਿੱਲੀ ਦਾ ਮੁੱਖ ਮੰਤਰੀ ਲਾਲਾ ਜੀ, ਇਹ ਆਮ ਆਦਮੀ ਪਾਰਟੀ ਦੇ ਜਿਹੜੇ ਕੌਮੀ ਕਨਵੀਨਰ ਕਹਾਂ ਜਿਸ ਨੂੰ ਜੋ ਇਨਕੀ ਭਾਸ਼ਾ ਦੇ ਵਿੱਚ ਅਰਵਿੰਦ ਕੇਜਰੀਵਾਲ, ਕੈਬਨਿਟ ਮੰਤਰੀਆਂ ਗੈਲ ਮੁਲਾਕਾਤ ਕਰੀ ਔਰ ਰਿਹਾਈ ਦਾ ਸਵਾਗਤ ਕਰਿਆ ਸਾਰਿਆਂ ਨੇ ਵੀਰ। ਝਾੜੂ ਵਾਲੇ ਪਾਰੇ ਗਿੱਧਾ ਔਰ ਕਹਿ ਰਹੇ ਵੀ ਬੱਲੇ ਬੱਲੇ ਕਰਾ ਦੀ, ਕਹਾ ਵੀ ਕੇਜਰੀਵਾਲ ਜਿੱਤ ਜਿੱਤ ਕਾ ਬਾਹਰ ਆਇਆ। ਯੋ ਹਾਲੇ ਮਤਲਬ ਆਇਆ ਜ਼ਮਾਨਤਵਾ ਬਾਹਰ, ਯੋ ਕਹ ਰਹੇ ਜਿੱਤ ਕਾ ਆ ਗਿਆ ਬਾਹਰ, ਜਿੱਤ ਕੀ ਸੱਚ ਕੀ ਜਿੱਤ ਹੋਈ। ਔਰ ਉਧਰ ਝੰਡਾ ਖੁਸ਼ ਹੋ ਰਿਹਾ, ਕਹਾ ਫਿਰ ਲੰਬੜਦਾਰ ਆ ਗਿਆ ਬਾਹਰ, ਇਹ ਨਜ਼ਾਰੇ ਆਵੇਂਗੇ ਵੋਟਾਂ ਕੇ। ਔਰ ਫਿਰ ਉਧਰ ਕੇਜਰੀਵਾਲ ਯੋ ਸਾਰੇ ਬੰਦੇ ਜਿਹੜੇ ਕਹਿਣਾ ਕਰੋ ਇਕੱਠੇ ਗਾ, ਇਹਨਾਂ ਗੱਲ ਕਰਨੀ ਗੱਲ। ਯੋ ਚੀਮਾ ਹਰਪਾਲ, ਪੰਜਾਬ ਵਿਧਾਨ ਸਭਾ ਦਾ ਸਪੀਕਰ ਕੁਲਤਾਰ ਸੰਧਵਾਂ, ਕੈਬਨਿਟ ਮੰਤਰੀ ਅਮਨ ਅਰੋੜਾ, ਆਮ ਆਦਮੀ ਪਾਰਟੀ ਕੇ ਹੋਰ ਬੰਦੇ ਸਾਰੇ ਹੋ ਗਏ ਇਕੱਠੇ ਵੀਰ। ਔਰ ਚੀਮਾ ਕਹਿ ਰਿਹਾ ਕਹਾ ਵੀ ਕੇਂਦਰ ਕੀ ਜਿਹੜੀ ਭਾਜਪਾ ਕੀ ਸਰਕਾਰ ਕੇਜਰੀਵਾਲ ਨੇ ਝੂਠੇ ਕੇਸ ਮੇਂ ਫਸਾ ਰਹੀ। ਔਰ ਕਹਾ ਵਾਹ ਚਾਹਾਂ ਕਿ ਲੋਕ ਸਭਾ ਕੇ ਵਿੱਚ ਮਾ ਕੇਜਰੀਵਾਲ ਚੋਣਾਂ ਤੇ ਵਿੱਚ ਮਤਲਬ ਪ੍ਰਚਾਰ ਨਾ ਕਰ ਸਕੇ, ਇਸ ਕਰਕੇ ਇਹ ਸਾਰਾ ਕੰਮ ਹੋਇਆ ਕਾ। ਪਰ ਮਾਣਯੋਗ ਸੁਪਰੀਮ ਕੋਰਟ ਸਾਹਿਬ ਕਾ ਆਪਾਂ ਬਹੁਤ ਸਵਾਗਤ ਕਰਾਂ ਜੀ, ਇਨਸਾਫ ਦਿਆ ਕਾ, ਲੋਕਤੰਤਰ ਕੀ ਜਿੱਤ ਹੋਈ। ਔਰ ਵੀਰ ਇਸਕੇ ਵਿੱਚ ਮੈਂ ਵੀਰ ਕੇਜਰੀਵਾਲ ਨੂੰ ਫੁੱਲਾਂ ਗੁਲਦਸਤਾ ਦਿਆ ਔਰ ਕਹਿ ਰਹੇ ਵੀ ਥਮ ਕਾਇਮ ਰਹੋ, ਆਪਾਂ ਥਾਰੇ ਗੈਲ, ਥਮ ਮਾਰੇ ਗੈਲ। ਔਰ ਇਹ ਜਾਣਕਾਰੀ ਦਈ ਪੂਰੀ। ਔਰ ਇਸਕੇ ਵਿੱਚ ਮੈਂ ਇਹ ਦੇਖੋ ਵੀ ਅੱਗਾ ਕੇਜਰੀਵਾਲ ਨੇ ਜਿਹੜੀਆਂ ਯੋ ਰਾਜਨੀਤਿਕ ਜੋ ਸਕੀਮਾਂ ਦੱਸੀਆਂ ਹੋਣੀਆਂ ਨਾ ਵੀ ਇਸ ਤਰ੍ਹਾਂ ਜਾਣਾ ਥੰਨਾ ਘਰਾਂ ਲੋਕਾਂ ਦੇ ਵੋਟਾਂ ਮੰਗਣੀਆਂ, ਇਸ ਤਰ੍ਹਾਂ ਯੋ ਕਰਨਾ, ਇਸ ਤਰ੍ਹਾਂ ਯੋ ਕਰਨਾ, ਇਸ ਤਰ੍ਹਾਂ ਯੋ ਕਰਨਾ। ਔਰ ਪੰਜਾਬ ਕੀ ਸਿਆਸਤ ਕੇ ਵਿੱਚ ਵੀਰ ਯੋ ਘਰ ਵਾਲੀਆਂ ਕੇ ਸਿਰ ਲੀਡਰਾਂ ਕੀ ਯੋ ਕਹਿ ਲਓ ਸਿਆਸੀ ਸਾਖ ਬਚਾਉਣ ਦੀ ਜ਼ਿੰਮੇਵਾਰੀ ਲਾਤੀ ਵੀਰ। ਯੋ ਕਿਹੜੇ ਕਿਹੜੇ ਬੰਦੇ ਘਰ ਵਾਲੀ, ਕਿਹੜੇ ਕਿਹੜੇ ਲੀਡਰ ਕੀ ਘਰ ਵਾਲੀ ਬਾਹਰ ਆਈ, ਉਹ ਦੱਸਾਂ ਤੁਹਾਨੂੰ ਮੈਂ। ਲੋਕ ਸਭਾ ਪੰਜਾਬ ਦੇ ਵਿੱਚ ਮਤਲਬ ਤਿੰਨ ਬੜੇ ਆਗੂ ਭਰੋਸੇਯੋਗ ਸਵਾਲ ਬਣ ਗਏ। ਔਰ ਇਸਕੇ ਵਿੱਚ ਮੈਂ ਉਹਨਾਂ ਨੇ ਆਪਣੀ ਘਰ ਵਾਲੀਆਂ ਤਾਰਤੀਆਂ ਮੈਦਾਨ ਕੇ ਵਿੱਚ, ਕਹਾ ਵੀ ਥੰਮ ਜਾਓ ਅੱਗਾ, ਇਹ ਮਾਰਾ ਕੰਮ ਥੋੜਾ ਜਿਹਾ ਔਖਾ। ਇਸ ਘਰ ਕਾ ਵੀ ਸ਼੍ਰੋਮਣੀ ਅਕਾਲੀ ਦਲ ਕੀ ਪ੍ਰਧਾਨ ਸੁਖਬੀਰ ਬਾਦਲ, ਇਸਕੀ ਘਰ ਵਾਲੀ ਬੀਬੀ ਹਰਸਿਮਰਤ ਬਾਦਲ, ਇਸ ਨੂੰ ਉਤਾਰਿਆ ਬਠਿੰਡੇ ਸੀਟ ਤੇ। ਔਰ ਪੰਜਾਬ ਕੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕੀ ਘਰ ਵਾਲੀ ਜਿਹੜੀ ਬੀਬੀ ਪ੍ਰਨੀਤ ਕੌਰ, ਇਸ ਨੂੰ ਪਟਿਆਲੇ ਸੀਟ ਤੇ ਉਤਾਰਤਿਆ। ਆ ਕੇਂਦਰੀ ਮੰਤਰੀ ਸੋਮਨਾਥ ਪ੍ਰਕਾਸ਼ ਕੀ ਘਰ ਵਾਲੀ ਅਨੀਤਾ ਸੋਮ ਪ੍ਰਕਾਸ਼ ਹੁਸ਼ਿਆਰਪੁਰ ਤੇ, ਇਸ ਨੂੰ ਮੈਦਾਨ ਮਾ ਉਤਾਰਿਆ।
ਔਰ ਤਿੰਨੇ ਯੋ ਜਿਹੜੇ ਲੀਡਰ ਲੋਕ ਸਭਾ ਕੇ ਵਿੱਚ ਬੜੇ ਅਹਿਮ ਯੋ ਸੀਟਾਂ ਕਹਿ ਰਹੇ ਵੀਰ, ਕਿਉਂਕਿ ਯੋ ਮਤਲਬ ਉਨਕੀ ਸਿਆਸੀ ਭਵਿੱਖ ਤੈਅ ਕਰੇਗਾ। ਬਠਿੰਡੇ ਹਲਕੇ ਕੇ ਵਿੱਚ ਮਾਂ ਜੇ ਗੱਲ ਕਰਾਂ ਵੀਰ, ਬੀਬੀ ਹਰਸਿਮਰਤ ਕੌਰ ਬਾਦਲ ਸਾਰੀ ਚੁਣੌਤੀਆਂ ਕੇ ਵਿੱਚੋਂ ਲੰਘਣਾ ਪਵੇਗਾ। ਔਰ ਚੌਥੀ ਲੋਕ ਸਭਾ ਚੋਣ ਬੀਬੀ ਕੀ ਪਹਿਲਾਂ 2009 ਮਾ ਯੋ ਪਹਿਲੀ ਵਾਰ ਬੀਬੀ ਚੋਣ ਲੜੀ ਥੀ ਔਰ ਜਿੱਤ ਦਰਜ ਕਰੀ ਥੀ। ਜਦ ਉਸਨੇ ਮਤਲਬ ਜਿੱਤ ਦਾ ਫਰਕ ਘਟਦਾ ਜਾ ਰਿਹਾ, ਇਬ ਚੁਣੌਤੀਆਂ ਵੱਧਦੀਆਂ ਜਾ ਰਹੀਆਂ। ਸੁਖਬੀਰ ਬਾਦਲ ਖੁਦ ਇਲਾਕੇ ਵਿੱਚ ਮੈਂ ਸਰਗਰਮ ਹੋ ਰਿਹਾ। ਪੰਜਾਬ ਯਾਤਰਾ ਤੋਂ ਪਹਿਲਾਂ ਕਰ ਲਈ, ਇਹ ਬਠਿੰਡਾ ਯਾਤਰਾ ਕਰ ਰਿਹਾ ਵੀਰ। ਬਠਿੰਡੇ ਵਿੱਚ ਮੈਂ ਕੱਲੇ ਕੱਲੇ ਘਰਾਂ ਕੁੰਡਾ ਖੜਕਾ ਖੜਕਾ ਕਹਿ ਰਿਹਾ ਕਹਾ ਵੀ ਮੇਰੀ ਜਨਾਨੀ ਨੂੰ ਵੋਟਾਂ ਪਾਇਓ ਵੀਰ, ਉਸ ਨੂੰ ਜਿਤਾ ਦਿਓ। ਔਰ ਬੀਬੀ ਹਰਸਿਮਰਤ ਕੌਰ ਕੇ ਖਿਲਾਫ ਗੁਰਮੀਤ ਸਿੰਘ ਖੁੱਡੀਆਂ ਚੋਣ ਮੈਦਾਨ ਕੇ ਵਿੱਚ ਵਾਂ। ਔਰ ਵੀਰ ਖੁੱਡੀਆਂ ਵਾਹੀ ਜਿਸਨੇ ਪਿਛਲੀ ਵਿਧਾਨ ਸਭਾ ਵੋਟਾਂ ਵਿੱਚ ਮਾਂ ਜੋ ਸ਼੍ਰੋਮਣੀ ਅਕਾਲੀ ਦਲ ਦਾ ਜੋ ਜਿਹੜਾ ਬਾਪੂ ਪ੍ਰਕਾਸ਼ ਬਾਦਲ ਜੋ ਕਹਿ ਵੀ ਰਾਜਨੀਤੀ ਦਾ ਮੁੱਢ, ਉਸ ਨੂੰ ਹਰਾਇਆ ਤਾ ਵੀਰ। ਔਰ ਪਟਿਆਲੇ ਸੀਟ ਤੇ ਯੋ ਕਹਿ ਲਓ ਵੀ ਕੈਪਟਨ ਅਮਰਿੰਦਰ ਸਿੰਘ ਕੀ ਧਰਮ ਪਤਨੀ ਵੀਰ ਯੋ ਬੀਬੀ ਹਰਸਿਮਰਤ ਕੌਰ ਬਾਦ, ਯੋ ਮਤਲਬ ਬੀਬੀ ਪ੍ਰਨੀਤ ਕੌਰ, ਗਲਤੀ ਲੱਗ ਗਈ ਵੀਰ, ਯੋ ਭਾਜਪਾ ਮਾ ਚਲੇਗੀ ਨਾ ਵੀਰ, ਇਸ ਕਰਕੇ ਵੀਰ ਉਧਰਲੇ ਪਾਸੇ ਫਿਰ ਕੰਮ ਸਰਗਰਮ ਬਹੁਤ ਹੋਇਆ ਵਾ। ਇਹ ਤੁਹਾਨੂੰ ਪਤਾ ਵੀ ਕਿਸਾਨ ਤੋਂ ਇਹ ਫੁੱਲ ਵਾਲਾ ਜਿੱਥਾ ਦੇਖ ਜਾ ਉਸੇ ਮਗਰ ਹੋ ਜਾ ਵੀਰ, ਜਦੇ ਡਾਂਗਾ ਸੋਟੇ ਲੇਗਾ। ਇਸ ਕਰਕੇ ਵੀਰ ਥੋੜਾ ਜਿਹਾ ਕੰਮ ਉਰਾ ਵੀ ਟਾਈਟ ਹੋ ਰਿਹਾ ਵੀਰ। ਔਰ ਯੋ ਕਹਾ ਪਿਛਲੀ ਵਿਧਾਨ ਸਭਾ ਚੋਣਾਂ ਮਾ ਯੋ ਬੀਬੀ ਹਰਸਿਮਰਤ ਬਾਦਲ ਯੋ ਉਰਾ ਤੇ ਹਾਰ ਗਈ ਯਾਰ ਕੈਪਟਨ ਅਮਰਿੰਦਰ ਸਿੰਘ ਕੀ ਘਰ ਵਾਲੀ ਵੀਰ। ਔਰ ਮੁਕਾਬਲਾ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਗੈਲ ਔਰ ਸ਼੍ਰੋਮਣੀ ਅਕਾਲੀ ਦਲ ਦਾ ਉਰੇ ਵੀਰ ਬੰਦਾ ਖੜਾ ਕਰਿਆ ਵਾ ਐਨ ਕੇ ਸ਼ਰਮਾ, ਯੋ ਸ਼ਰਮਾ ਜੀ ਖੜੇ ਯਾਰ। ਕਾਂਗਰਸ ਕਾ ਉਮੀਦਵਾਰ ਬਣਾਇਆ ਇਹਨਾਂ ਨੇ ਸਾਬਕਾ ਸੰਸਦ ਮੈਂਬਰ ਧਰਮਵੀਰ ਗਾਂਧੀ। 2014 ਕੇ ਵਿੱਚ ਮੈਂ ਲੋਕ ਸਭਾ ਵੋਟਾਂ ਜਿੱਤੀਆਂ ਨੇ ਉਰੇ ਦੇ ਵੀਰ, ਲੋਕ ਸਭਾ ਚੋਣਾਂ ਹਾਰ ਗਿਆ ਦਾ ਵੀਰ। ਹੁਸ਼ਿਆਰਪੁਰ ਸੀਟ ਕੇ ਉੱਪਰ ਸੋਮ ਪ੍ਰਕਾਸ਼ ਖੁਦ ਮਤਲਬ ਲੋਕ ਸਭਾ ਚੋਣ ਉਸਨੇ ਤਾਂ ਨਹੀਂ ਲੜੀ, ਉਸਨੇ ਆਪਣੀ ਘਰ ਵਾਲੀ ਅਨੀਤਾ ਸੋਮ ਪ੍ਰਕਾਸ਼ ਖੜੀ ਕਰਤੀ ਗਾ ਵੀ ਤਾਂ ਉਹ ਖੜੀ ਹੋ ਜਾ। ਔਰ ਇਸ ਕਰਕੇ 2019 ਕੇ ਲੋਕ ਸਭਾ ਚੋਣਾਂ ਦੇ ਵਿੱਚ ਮਾ ਕਾਂਗਰਸੀ ਉਮੀਦਵਾਰ ਰਾਜਕੁਮਾਰ ਚੱਬੇਵਾਲ ਨੂੰ 48,530 ਵੋਟਾਂ ਗੈਲ ਮਤਲਬ ਹਰਾਇਆ ਤਾ। ਯੋ ਮਤਲਬ ਇਸਕਾ ਗੜ੍ਹ ਮੰਨਿਆ ਸੋਮ ਪ੍ਰਕਾਸ਼ ਕਾ ਕਹੇ ਪੂਰਾ ਯੋ ਜਿੱਤ ਸਕਾ। ਬਾਕੀ ਵੀਰ ਆਉਣ ਵਾਲਾ ਟਾਈਮ ਦੱਸੇਗਾ ਕਿੱਧਰਲੇ ਪਾਸੇ ਨੂੰ ਕਿੱਧਰ ਪੜਾਕਾ ਪਵੇਗਾ। ਪਰ ਇਸਕੇ ਗੈਲ ਗੈਲ ਵੀਰ ਯੋ ਕਹਿ ਲੋ ਆਪ ਔਰ ਵੀਰ ਯੋ ਅੱਜ ਦੀਆਂ ਬੜੀਆਂ ਖਬਰਾਂ ਤੀਆਂ ਥਾਰੇ ਗਿਆ ਜਿਹੜੀਆਂ ਮੈਂ ਸਾਂਝੀਆਂ ਕਰੀਆਂ। ਪੰਜਾਬ ਦੇ ਵਿੱਚ ਮੈਂ ਕਹੇ ਵੀ ਵੀਰ ਮੀਂਹ ਪੈ ਸਕਾ ਔਰ ਮੀਂਹ ਪੈਣ ਕਰਕੇ ਕਹਾ ਵੀ ਕਿਸਾਨਾਂ ਤੋਂ ਹੋਵੇਗਾ ਬੜਾ ਨੁਕਸਾਨ, ਪਰ ਜਿਹੜੇ ਬੰਦੇ ਕੇ ਪਿੱਤ ਨਿਕਲ ਰਹੀ ਵੀਰ, ਹਲਕੀ ਬਾਰਿਸ਼ ਹੋਵੇ ਪਿੱਤ ਮਰ ਜਾਏਗੀ ਥਾਰੀ, ਨਹਾ ਲਿਓ ਵੀਰ ਬਾਰਿਸ਼ ਕੇ ਵਿੱਚ। ਔਰ ਉੱਧਰ ਲੁਧਿਆਣੇ ਦੇ ਵਿੱਚ ਕਹਿ ਰਹੇ ਰਵਨੀਤ ਬਿੱਟੂ ਕਾ ਕੰਗ ਯੂਥਾ ਇਸਾ ਬੰਗਲਾ ਖਾਲੀ ਕਰਾ ਦੇਗਾ। ਰਾਜਾ ਵੜਿੰਗ ਕਹਿ ਰਿਹਾ ਇਹ ਸਿਆਸੀ ਸਟੰਟ ਖੇਡ ਰਹੇ ਕਾ ਆਮ ਆਦਮੀ ਪਾਰਟੀ ਵਾਲੇ ਆ ਜਾਣ ਬੁੱਝ ਕਾ ਇਹ ਸਾਰਾ ਚੱਲ ਰਿਹਾ ਕੰਮ।
ਔਰ ਯੋ ਉੱਥਾ ਕਹ ਰਵਨੀਤ ਬਿੱਟੂ, ਮੈਂ ਸੁਣਿਆ ਕਹਾ ਵੀ ਉਹ ਫੁੱਲ ਵਾਲਿਆਂ ਕੇ ਦਫ਼ਤਰ ਦੇ ਵਿੱਚ ਸੌ ਰਾਤ ਨੂੰ, ਕਹਾ ਮੇਰੀ ਜਾਨ ਨੂੰ ਖਤਰਾ, ਫੁੱਲ ਵਾਲਿਆਂ ਕੇ ਦਫ਼ਤਰ ਮੈਂ ਕਹਾ ਮੈਂ ਬਿਲਕੁਲ ਸੁਰੱਖਿਅਤ। ਇਸ ਤਰ੍ਹਾਂ ਦੀਆਂ ਖੇਡਾਂ ਚੱਲ ਰਹੀਆਂ। ਔਰ ਫਿਰ ਉਧਰ ਪੰਜਾਬ ਕੇ ਵਿੱਚ ਪਟਿਆਲਾ ਸੀਟ, ਹੁਸ਼ਿਆਰਪੁਰ ਔਰ ਯੋ ਕਹਿ ਲਓ ਬਠਿੰਡਾ ਸੀਟ ਕੇ ਉੱਪਰ ਯੋ ਬੰਦਿਆਂ ਨੇ ਆਪਣੇ ਘਰ ਵਾਲੀਆਂ ਖੜੀਆਂ ਕਰੀਆਂ ਹੋਈਆਂ। ਬੀਬੀ ਹਰਸਿਮਰਤ ਬਾਦਲ, ਸੋਮ ਪ੍ਰਕਾਸ਼ ਕੀ ਘਰ ਵਾਲੀ ਥਾ ਹੁਸ਼ਿਆਰਪੁਰ ਵਾਲੀ ਸੀਟ ਕੇ ਉੱਪਰ, ਪਟਿਆਲੇ ਸੀਟ ਕੇ ਉੱਪਰ ਖੜੀ ਕਰੀ ਵੀ ਵੀਰ ਬੀਬੀ ਪ੍ਰਨੀਤ ਕੌਰ। ਇਹ ਵਿਚਾਰੇ ਉਹ ਦੇਖੋ ਜੇ ਇਨਕੀ ਜਨਾਨੀਆਂ ਜਿੱਤ ਗਈਆਂ ਫਿਰ ਤੋਂ ਇਨਕਾ ਹੋ ਜਾਏਗਾ ਹੱਲ ਕੋਈ, ਜੇ ਨਾ ਜਿੱਤੀਆਂ ਵੀਰ ਫਿਰ ਕੰਮ ਔਖਾ ਹੋ ਜਾਏਗਾ, ਪਤਾ ਨਹੀਂ ਫਿਰ ਕਿਹੜੀ ਕਿਹੜੀ ਫਾਈਲ ਖੁੱਲ ਜਾਏਗੀ ਵੀਰ, ਯੋ ਬਾਤ ਵੀ ਪੱਕੀ। ਚਲੋ ਖੈਰ, ਲਾਡਾ ਡਿਸਕਸ਼ਨ ਕੇ ਵਿੱਚ ਯੋ ਅੱਜ ਦੀਆਂ ਬੜੀਆਂ ਖਬਰਾਂ। ਕੱਲ੍ਹ ਵੀ ਇਸੀ ਟਾਈਮ ਥਾਰੇ ਕਾ ਫੇਰ ਸਿੱਧੀ ਗੱਲ। ਸਾਰੇ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।